ਜਿਹੜੀ ਤੁਹਾਨੂੰ ਵੱਡੀ ਝੋਟੀ ਦਿਖਾਈ ਹੈ ਸਾਰਿਆਂ ਨੂੰ ਤੀਜੇ ਸੂਏ 'ਚ, ਉਹਦਾ ਕੱਟਾ ਇਹ ਬਾਈ ਪਹਿਲੇ ਸੂਏ ਦਾ।
ਜੀ।
ਇਹ ਮੈਗਨ ਦਾ ਕੱਟਾ ਬਾਈ।
ਅੱਛਾ।
ਉਹ ਹਾਂ, ਇਹ ਆਪਾਂ ਤਿੰਨ ਕੱਟੇ ਆਏ ਤੇ ਮੈਗਨ ਦੇ, ਇਹ ਮੈਂ ਪਾਲਿਆ ਤੇ ਦੋ ਸਰਕਾਰੀ ਚ ਵਾਗੇ ਤੇ।
ਠੀਕ ਹੈ।
ਤੇ ਇਹ ਵੀ ਲੈ ਕੇ ਜਾਂਦੇ ਤੇ ਬਾਈ।
ਹਾਂ।
ਇਹ ਪੈਸੇ ਵੀ ਬਹੁਤ ਲਾ ਗਏ ਤੇ ਉਹ।
ਅੱਛਾ।
ਤੇ ਉਦੋਂ ਇਹ ਮੰਨ ਹੈਗਾ ਤੇ 14 15 ਕੁ ਮਹੀਨੇ ਦਾ ਬਾਈ।
ਠੀਕ ਹੈ।
ਤੇ ਪਰ ਮੈਂ ਇਹਨੂੰ ਇੱਕ ਤਾਂ ਇਹਦੀ ਬਿਊਟੀ ਪਹਿਲਾਂ ਤੋਂ ਬਾਹਲੀ ਸੋਹਣੀ ਆ ਬਾਈ।
ਹਾਂ, ਨਹੀਂ, ਬਿਊਟੀ ਬਹੁਤ ਆ ਬੁੱਲ 'ਚ।
ਬਹੁਤ ਜ਼ਿਆਦਾ ਬਿਊਟੀ ਆ ਬਾਈ, ਪਹਿਲਾਂ ਤੋਂ ਇੱਕ ਠੰਡਾ ਇੰਨਾ ਬਾਈ। ਤੁਸੀਂ ਐ ਲਾ ਲਓ ਵੀ ਜਿਵੇਂ ਨੱਥ ਨਹੀਂ ਮਾਰੀ, ਜਿਵੇਂ ਇਹ ਦੋ ਦੰਦ ਹੋ ਗਿਆ ਬਾਈ।
ਜੀ ਬਾਈ।
ਇਹ ਮੈਂ ਹਜੇ ਤੱਕ ਇਹਦੇ ਨੱਥ ਨਹੀਂ ਮਾਰੀ ਹੈਗੀ ਬਾਈ ਹੈ।
ਠੀਕ ਹੈ। ਹਾਂ।
ਤੇ ਬਾਕੀ ਲੱਤ ਲੁੱਤ ਬਹੁਤ ਸਿੱਧੀ ਆ।
ਹਾਂ, ਲੈਗ ਸਕੋਰ ਜਿਹਨੂੰ ਕਹਿੰਦੇ ਆ ਨਾ।
ਬਾਈ ਪੂਰੀ ਐਡੀ ਨਾਲੇ ਜ਼ਬਰਦਸਤ ਆ ਬਾਈ।
ਪੂਰਾ। ਹਾਂ।
ਤੇ ਬਾਕੀ ਟੈਸਟ ਟੂਟੀ ਕਰ ਤੋਂ ਹੋਰ ਬਾਈ ਹੁਣ ਇਹਦੇ 30 ਮਹੀਨਿਆਂ ਦੇ ਲਾਗੇ ਭਾਗੇ ਹੋ ਗਈ ਹੋਊ ਬਾਈ।
ਉਮਰ ਕਿੰਨੀ ਦੱਸੀ ਤੁਸੀਂ ਇਹਦੀ ਉਮਰ? ਠੀਕ ਹੈ। ਵੇਖ ਬਾਈ, ਟੈਸਟੀਕਲ ਵਿਖਾਓ ਇਹਦੇ ਤੇ ਉੱਪਰੋਂ ਪੁੱਠਾ ਚੈੱਕ ਕਰ ਲਓ ਇਹਦਾ।
ਬਾਕੀ ਪਹਿਲਾਂ ਤੋਂ ਲਾ ਕੇ ਬੱਚਾ ਇਹ ਬਹੁਤ ਸੋਹਣਾ ਜ਼ਿਆਦੇ ਆ ਬਾਈ।
ਹਾਂ।
ਇਹ ਮਨ ਚ ਦੀਵਾ ਵੀ ਦੇਣਾ ਨਹੀਂ ਜਿੰਨਾ ਜਦੋਂ ਹੁਣ ਤੋਂ ਬਾਈ 10 ਝੋਟੀਆਂ ਗੱਭਣਾਂ ਨੇ, 6 ਤੋਂ 7 ਝੋਟੀਆਂ ਚੈੱਕ ਪਾਸ ਹੋ ਗਈਆਂ ਬਾਈ।
ਠੀਕ ਆ। ਹੂੰ, ਓਕੇ।
ਤੇ ਤਿੰਨ ਚਾਰ ਹੁਣ ਕਰਾਈਆਂ ਨੇ, ਰੱਬ ਕਿਰਪਾ ਰੱਖੇ ਤੋਂ ਮਨ ਹੋਰ ਵੀ ਕਰਾਵਾਂਗੇ।
ਠੀਕ ਹੈ।
ਇਹਦੇ ਸੀਮਨ ਤਿਆਰ ਇਹਦਾ ਉਮਰ ਬਹੁਤ ਛੋਟੀ ਆ ਬਾਈ, ਇਹਦਾ ਵੈਸੇ ਕਿ ਕੱਦ ਵੱਡੀ ਜ਼ਿਆਦੇ ਆ।
ਹਜੇ ਤਾਂ ਇਹ ਕੱਟਾ ਹੀ ਆ ਇਹਦਾ ਹਜੇ ਕੱਟਾ ਹੀ। ਹਾਂ, ਬਿਲਕੁਲ। ਬਹੁਤ ਸ਼ਾਨਦਾਰ ਬੁੱਲ ਤਿਆਰ ਹੋ ਰਿਹਾ। ਕਿ।